ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਫਕੋਟ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਬਿਲਕੁਲ ਲਾਗੇ ਫਤਿਹਗੜ੍ਹ ਚੂੜੀਆਂ ਵਾ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਵੀਰ ਜੀ ਉਹਨਾਂ ਨੂੰ। ਤੇ ਆ ਘਰ ਦੀ ਝੋਟੀ ਆ ਵੀਰ ਜੀ ਉਹਨਾਂ ਦੀ, ਤੇ ਬਿਲਕੁਲ ਤਾਜ਼ੀ ਸੂਈ ਆ, ਅੱਜ ਹੀ ਸੂਈ ਆ। ਤੇ ਆ ਬੱਚਾ ਜਿਹੜਾ ਕਾਫੀ ਪਲਿਆ ਆ ਗਿਆ। ਬੱਚਾ ਕੀ ਆ ਗਿਆ ਇਹਦੇ ਮਗਰ?
ਕੱਟੀ ਜੀ।
ਕੱਟੀ ਆ ਗਈ ਇਹਦੇ ਮਗਰ। ਕੱਟੀ ਵੀ ਕਾਫੀ ਸੋਹਣੀ ਆ, ਚੰਗੇ ਚੰਗੇ ਟੀਕੇ ਦੀ ਕੱਟੀ।
ਮਾਂ ਵਰਗੀ ਸੇਮ।
ਬਾਕੀ ਆਪ ਵੀ ਝੋਟੀ ਪੂਰੀ ਜਵਾਨ ਆ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਚੰਗੇ ਕੱਦ ਕਾਠ 'ਚ ਆ, ਤੇ ਅੱਜ ਹੀ ਸੂਈ ਆ। ਤੇ ਬਾਕੀ ਡਿਟੇਲ ਸਾਰੀ ਆਪਾਂ ਪੁੱਛਦੇ ਆ। ਬਾਕੀ ਇੱਥੇ ਆਓ, ਆਪਣੀ ਪਾਸ ਕਰਕੇ ਤੇ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਂ ਹਰਵੰਤ ਸਿੰਘ ਵੀਰ ਜੀ।
ਤੇ ਪਿੰਡ ਵੀ ਦੱਸ ਦਿਓ।
ਪਿੰਡ ਸਰਫਕੋਟ ਜੀ।
ਤੇ ਲਾਗੇ ਫਤਿਹਗੜ੍ਹ ਚੂੜੀਆਂ ਹਨਾ?
ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ, ਤੇ ਡੇਰਾ ਬਾਬਾ ਨਾਨਕ ਵੀ ਲਾਗੇ ਹੀ ਆ।
ਹਾਂਜੀ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਅੱਛਾ, ਤਹਿਸੀਲ ਡੇਰਾ ਬਾਬਾ ਨਾਨਕ ਆਪਣੀ, ਤੇ ਬਾਕੀ ਅਜਨਾਲਾ ਵੀ ਕੋਈ ਬਹੁਤੀ ਦੂਰ ਨਹੀਂ ਆ ਆਪਾਂ ਨੂੰ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਵੀਰ ਜੀ, ਫੋਨ ਨੰਬਰ 82830 25494।
ਹਾਂਜੀ, ਠੀਕ ਆ।
ਹਾਂਜੀ
ਤੇ ਇਹ ਘਰ ਦੀ ਝੋਟੀ ਪਾਉਣੀ ਫਿਰ ਅੱਜ?
ਹਾਂਜੀ।
ਇਹ ਕਿਉਂ ਵੇਚ ਦੇਣੀ?
ਇਹ ਵੀਰ ਜੀ ਆਪਣਾ ਬੇਟੇ ਨੂੰ ਸ਼ੌਂਕ ਸੀ ਡੰਗਰਾਂ ਦਾ, ਤੇ ਉਹਨੇ ਇਕੱਠੇ ਕੁੱਠੇ ਕੀਤੇ ਸੀ।
ਅੱਛਾ ਅੱਛਾ
ਹਾਂਜੀ, ਤੇ ਇਹ ਕਰਕੇ ਉਹ ਹੁਣ ਬਾਹਰ ਚਲ ਗਿਆ ਏ।
ਅੱਛਾ, ਹੁਣ ਬਾਹਰ ਆ ਨਾ ਵੀਰ ਜੀ ਹੋਣੀ।
ਤੇ ਹਾਂਜੀ ਹਾਂਜੀ ਹਾਂਜੀ। ਤੇ ਹੁਣ ਨਹੀਂ ਇੰਨੇ ਡੰਗਰ ਸਾਂਭੇ ਜਾਣੇ, ਫਿਰ ਇਹ ਕਰਕੇ ਹੁਣ ਘਟਾਉਣ ਡਏ ਆ।
ਠੀਕ ਆ, ਠੀਕ ਆ।
ਹਾਂਜੀ
ਇਹ ਆ ਵੀ ਘਰੇ ਚਾਰ ਪੰਜ ਪਸ਼ੂ ਉੱਧਰ ਵੀ ਬੱਝੇ ਆ, ਉਹ ਦੇਖ ਸਕਦੇ ਜੇ।
ਹਾਂਜੀ ਹਾਂਜੀ
ਤੇ ਤੁਹਾਡਾ ਇਰਾਦਾ ਵੀ ਹੁਣ ਜੇ ਕੋਈ ਨਿਕਲਦੀ ਆ, ਜਿਹੜੀ ਕੋਈ ਤਿਆਰ ਹੋਈ ਆ ਤੇ ਕੱਢ ਦੀ।
ਹਾਂਜੀ ਹਾਂਜੀ। ਇਹ ਤਾਂ ਉਹਨੇ ਬੇਟੇ ਨੇ ਮਤਲਬ ਜਿਹੜਾ ਉਧਰੋਂ ਹਰਿਆਣੇ ਤੋਂ ਹੀ ਮੈਂ ਲਿਆਂਦੀ ਸੀ।
ਅੱਛਾ ਅੱਛਾ, ਉੱਧਰੋਂ ਪਹਿਲੇ ਸੂਏ ਲਿਆਂਦੀ ਸੀ।
ਹਾਂਜੀ, ਪਹਿਲੇ ਸੂਏ। ਹਾਂਜੀ, ਐਰਕਾਂ ਇਹ ਦੂਜੇ ਸੂਏ ਸੂਈ ਆ।
ਅੱਛਾ, ਹੁਣ ਦੂਸਰਾ ਸੂਆ ਸੂਪੀ ਆ।
ਹਾਂਜੀ
ਤੇ ਪਿਛਲੇ ਸੂਏ ਉਦੋਂ ਸ਼ੌਂਕ ਨਾਲ ਉੱਧਰੋਂ ਤੁਸੀਂ ਦੱਸਣ ਦੇ ਸੀ ਵੀ ਲਿਆਂਦੀ ਆ, ਵੀ ਸੋਹਣੀ ਝੋਟੀ ਘਰੇ ਰੱਖਣੀ ਆ, ਤੇ ਹੁਣ ਫਿਰ ਤੁਹਾਡਾ ਇਰਾਦਾ ਵੀ ਹੁਣ ਵੇਚ ਦਈਏ।
ਹਾਂਜੀ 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 ਹਾਂਜੀ
ਹੁਣ ਵੀਰ ਜੀ ਹੁਣੀ ਆਪ ਜਿਹੜਾ ਬਾਹਰ ਚਲ ਗਏ ਆ।
ਹਾਂਜੀ ਹਾਂਜੀ।
ਤੇ ਕਿੰਨਵਾਂ ਹੁਣ ਸੂਆ ਸੂਈ ਜੇ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਉਤਰਾ ਪਹਿਲੇ ਸੂਏ ਕੱਢਿਆ ਇਹਨੇ?
ਪਹਿਲੇ ਸੂਏ ਨੇ 14 15 ਲੀਟਰ ਦੇ ਕਰੀਬ ਕੀਤਾ ਵਾ।
ਅੱਛਾ, 14-15 ਲੀਟਰ ਇਹਨੇ ਪਹਿਲੇ ਸੂਏ ਦੁੱਧ ਕੱਢਿਆ ਵਾ।
ਹਾਂਜੀ।
ਤੇ ਐਰਕੀ ਕਿੰਨਾ ਕੁ ਤਰ੍ਹਾਂ ਦੁੱਧ ਕੱਢੂਗੀ ਆ?
ਐਰਕਾਂ ਵੇਖੋ ਹੁਣ ਦੂਜੇ ਸੂਏ ਆਪਣਾ ਵਧੂਗੀ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਬਾਕੀ ਚੰਗੀ ਜਵਾਨ ਝੋਟੀ ਆ, ਪੂਰੇ ਢਾਡੀ ਜਿੱਡੀ ਆਉਂਦੀ ਆ, ਚੰਗੇ ਕੱਦ ਕਾਠ ਦੀ।
ਹਾਂਜੀ। ਵੇਖੋ ਆਪਣਾ ਹਾਂ, ਪੂਰੇ ਕੱਦ ਕਾਠ ਦੀ ਆ, ਸਿੰਗ ਦੀ ਵੀ ਆਪਣਾ ਸੋਹਣੀ ਆਪਣਾ ਗੋਲ ਸਿੰਗ ਆ ਪੂਰਾ, ਸੱਚੀ ਮੁੱਚੀ ਜਿਹਨੂੰ ਕਹਿੰਦੇ ਆ ਕਿ ਮਤਲਬ ਪੈਸਾ ਮੰਗਦਾ ਉਹ ਸਿੰਗ ਆ।
ਹਾਂਜੀ, ਇਹ ਆ ਵੀ ਤਾਜੀ ਸੂਈ ਆ ਥੋੜੀ ਠੀਕ ਆ।
ਹਾਂਜੀ
ਤੇ ਅਜੇ ਆ ਵੀ ਅੱਜ ਹੀ ਸੂਈ ਆ ਤੇ ਲੱਪੇ ਜਿਹਾ ਥੋੜੀ ਜੀ। ਤੇ ਉਤਰਾ ਜੇਰ ਜੁਰ ਪ੍ਰੋਪਰ ਪਾਤੀ ਜੀ ਇਹਨੇ?
ਹਾਂਜੀ ਹਾਂਜੀ ਵੀਰ ਜੀ, ਆ ਜਾਓ ਜੀ।
ਦਿਖਾ ਦੇ ਇੱਕ ਵਾਰੀ।
ਸਵੇਰੇ ਤੜਕੇ ਸੂਈ ਆ।
ਆਹ ਦੇਖ ਸਕਦੇ ਜੀ, ਆਹ ਜੇਰ ਇਹਨੇ ਪ੍ਰੋਪਰ ਪਾਤੀ ਜੀ, ਅੱਜ ਸਵੇਰੇ ਹੀ ਸੂਈ ਆ ਜਿਹੜੀ।
ਹਾਂਜੀ, ਤੜਕੇ ਸੂਈ ਆ। ਹਾਂਜੀ ਹਾਂਜੀ
ਠੀਕ ਹੈ। ਅਜੇ ਤਾਂ ਫਿਰ ਇੱਕੋ ਹੀ ਚਵਾਈ ਕੀਤੀ ਹੋਣੀ ਆ।
ਹਾਂਜੀ, ਇੱਕੋ ਹੀ ਚਵਾਈ ਆ।
ਠੀਕ ਹੈ, ਚਲੋ ਫਿਰ ਖੋਲੋ ਹਾਂ, ਤੋਰ ਦਈਏ ਇੱਕ ਵਾਰੀ।
ਹਾਂਜੀ।
ਬਾਕੀ ਆ ਦੰਦ ਇਹਦੇ ਦੇਖ ਸਕਦੇ ਜੇ, ਅਜੇ ਜਵਾਨ ਨਹੀਂ ਹੋਈ ਪੂਰੀ। ਅਜੇ ਆ ਸਾਈਡ ਵਾਲੇ ਅਜੇ ਦੰਦ ਅਜੇ ਛਿੱਗੀ ਜੇ ਆ ਜਿਹੜੀ, ਅਜੇ ਝੋਟੀ ਜਵਾਨ ਨਹੀਂ ਹੋਈ ਪੂਰੀ।
ਚਲਾ।
ਬੱਚੇ ਦਾ ਥੋੜਾ ਜਿਹਾ ਕਰਦੀ ਆ ਜੇ।
ਬੱਚੇ ਦਾ ਥੋੜਾ ਕਰਨਾ ਇਹਨੇ।
ਸੂਈ ਅੱਜ ਹੀ ਆ।
ਆ ਜਾ, ਆ ਜਾ।
ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ। ਥੋੜਾ ਡਰਦੀ ਡਰਦੀ ਵੀ ਆ। ਬਾਕੀ ਥੋੜਾ ਜਿਹਾ ਸਾਡੇ ਤੋਂ ਡਰ ਗਈ ਆ। ਇੱਥੇ ਬੱਧੀ ਹੁੰਦੀ ਕੱਚੀ ਜਗ੍ਹਾ ਤੇ, ਤੇ ਅੱਜ ਉੱਥੇ ਬੰਨੀ ਤਾਂ ਕਰਕੇ ਇੱਧਰ ਭੱਜ ਕੇ ਆ ਗਈ। ਤੇ ਸਾਡੇ ਤੋਂ ਥੋੜਾ ਜਿਹਾ ਡਰਦੀ ਆ। ਹੌਲੀ ਹੌਲੀ ਲੈ ਜਾਓ ਵੀਰ ਜੀ। ਬਾਕੀ ਬੱਚੇ ਨੂੰ ਲੱਭਦੀ ਆ। ਤੇ ਆਹ ਹਵਾਨਾ ਇਹਦਾ ਪਿੱਛੋਂ ਦੇਖ ਸਕਦੇ ਜੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਉਸ ਤਰ੍ਹਾਂ ਵੀਰ ਜੀ ਚਵਾ ਚਵੂ ਓਕੇ ਜੇ ਪੂਰਾ?
ਹਾਂਜੀ, ਹਾਂਜੀ ਵੀਰ ਜੀ, ਚਵਾ ਦੀ ਬਿਲਕੁਲ ਓਕੇ ਜੀ।
ਅੱਛਾ ਜੀ, ਇੱਕ ਵਾਰੀ ਦਿਖਾ ਦਈਏ ਚਵਾ ਫਿਰ ਇਹਦਾ?
ਹਾਂਜੀ, ਹਾਂਜੀ।
ਚਲੋ ਦਿਖਾ ਦਿਓ।
ਬੱਚਾ ਲਾ ਕੇ ਵਿਖਾ ਦਿੰਦੇ।
ਇੱਕ ਵਾਰੀ ਆਹ ਹਵਾਨਾ ਇਹਦਾ ਦੇਖ ਸਕਦੇ ਜੇ। ਇਹ ਆ ਵੀ ਹੁਣ ਚਲੋ ਚਵਾਈ ਹੋਈ ਆ ਇਹਦੀ ਇੱਕ ਵਾਰੀ।
ਸਵੇਰੇ ਇੱਕ ਵਾਰੀ ਬੱਚਾ ਚੁੰਘਾਇਆ ਵਾ, ਨਾਲ ਚਵਾਈ ਵੀ ਕੀਤੀ ਹੈ।
ਠੀਕ ਆ।
ਹਾਂਜੀ।
ਬਾਕੀ ਆ ਕੱਟੀ ਵੀ ਪੂਰੀ ਕਮਾਲ ਦੀ ਆ, ਪੂਰੀ ਕੱਟੀ ਵੀ ਜਵਾਨ ਆ, ਹੱਡਾਂ ਪੈਰਾਂ ਦੀ ਖੁੱਲੀ ਆ ਪੂਰੀ ਜਣੀ। ਛੱਡ ਦੋ ਥੱਲੇ ਬੱਚਾ ਵੀ ਜੀ।
ਚਲ।
ਹਲੇ ਆ ਵੀ ਚਲੋ ਅੱਜ ਹੀ ਸੂਈ ਆ, ਜੇ ਬੱਚੇ ਨੂੰ ਕੀ ਚੁੰਗਣ ਦੀ ਜਾਚ ਹੋਣੀ ਆ।
ਹਾਂ।
ਇਸ ਤਰ੍ਹਾਂ ਹੀ ਤੁਹਾਨੂੰ ਇੱਕ ਵਾਰੀ ਪਸਮਾ ਕੇ ਤੇ ਦਿਖਾ ਦਿਆਂਗੇ ਧਾਰਾਂ ਮਾਰ ਕੇ। ਪਸਮ ਗਈ ਜੀ ਵੀਰ ਜੀ?
ਹਾਂਜੀ, ਹਾਂਜੀ।
ਚਲੋ ਫਿਰ ਬੰਦ ਹੋ ਜਾਂਦਾ, ਇੱਕ ਵਾਰੀ ਚਵਾ ਦਿਖਾ ਦਈਏ। ਆਹ ਦੇਖ ਸਕਦੇ ਜੀ ਚਵਾ।
ਹੌਸਲੇ ਨਾਲ, ਹੌਸਲੇ ਨਾਲ।
ਇੱਧਰਲੇ ਥਣਾਂ ਦਾ ਵੀ ਦਿਖਾ ਦੇ ਚਵਾ। ਆਹ ਦੇਖ ਸਕਦੇ ਜੀ, ਬਿਲਕੁਲ ਸਾਫ਼ ਹੈ ਧਾਰ। ਉਤਰਾ ਇਹ ਆ ਵੀ ਚਲੋ ਕਈ ਵਾਰੀ ਗੂਠੇ ਦੀ ਚਵਾਈ ਨਾਲ ਕਈ ਵਾਰੀ ਜਿਹੜੀ ਧਾਰ ਥੋੜੀ ਜਿਹੀ ਖਿੱਲਰ ਜਾਂਦੀ ਆ।
ਜ਼ਿਆਦਾ ਬੇਟਾ ਹੀ ਧਾਰ ਕੱਢਦਾ ਹੈ, ਅਸੀਂ ਤੇ।
ਆਹ ਦੇਖ ਸਕਦੇ, ਉਦਾਂ ਧਾਰ ਜਿਹੜੀ ਸਾਫ਼ ਆ, ਪਰ ਇਹ ਆ ਵੀ ਚਲੋ ਕਈ ਵਾਰੀ ਜਦੋਂ ਆਪਾਂ ਗੂਠੇ ਵਾਲੀ ਚਵਾਈ ਕਰਦੇ ਆ, ਉਹਦੇ ਨਾਲ ਧਾਰ ਥੋੜੀ ਜਿਹੀ ਖਿੱਲਰ ਜਾਂਦੀ ਆ।
ਬੇਟਾ ਹੀ ਧਾਰ ਕੱਢਦਾ, ਅਸੀਂ ਤੇ ਕਦੇ ਕੱਢੀ
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਠੀਕ ਹੈ।
ਧਾਰ ਬਿਲਕੁਲ ਸਾਫ਼ ਹੈ। ਵੀਰ ਆਪਣਾ ਕੋਈ ਆਵੇ ਤਾਂ ਟਰਾਈ ਕਰੇ।
ਚਲੋ ਠੀਕ ਹੈ, ਛੱਡ ਦਿਓ। ਤੇ ਆਹ ਦੇਖ ਸਕਦੇ ਜੀ ਥਣ ਇਹਦੇ ਬਾਕੀ ਚੰਗੇ ਗੈਪ ਤੇ ਆ।
ਮੁੱਲ ਵੀਰ ਜੀ ਫਿਰ ਇਹਦਾ ਕਿੰਨਾ ਕੁ ਰੱਖੀਏ?
ਮੁੱਲ ਵੀਰ ਜੀ ਆਪਣਾ ਇਹ ਆ ਵੀ ਜਾਇਜ਼ ਹੀ ਰੱਖਾਂਗੇ, ਜਿੱਦਾਂ ਦਾ ਡੰਗਰ ਹੈ ਉਦਾਂ ਦਾ ਹੀ ਮੁੱਲ ਰੱਖਾਂਗੇ।
ਅੱਛਾ।
ਹਾਂਜੀ, ਭਾਵੇਂ ਕੋਈ ਵੇਚਣ ਵਾਲਾ ਖੜੇ, ਭਾਵੇਂ ਕੋਈ ਘਰ ਵਾਲਾ ਖੜੇ, ਲੇਕਿਨ ਮੱਝ ਘਰ ਵਾਲੀ ਆ।
ਅੱਛਾ, ਜੇ ਕਿ ਮਤਲਬ ਉਹ ਤੇ ਚਲੋ ਜਾਣੀ ਤੇ ਘਰੇ ਹੀ ਆ, ਵੇਚਣ ਵਾਲੇ ਨੇ ਅਕਸਰ ਤੇ ਲੁਕਣੀ ਤੇ ਘਰੇ ਹੀ ਜਾ ਕੇ ਆ।
ਹਾਂਜੀ।
ਤੇ ਇਹ ਆ ਵੀ ਚਲੋ ਕੋਈ ਫੋਨ ਲਾ ਕੇ ਪੁੱਛ ਲੇ, ਹਨਾ?
ਮੁੱਲ ਫੋਨ ਤੇ ਬੇਸ਼ੱਕ ਕਰ ਲੇ।
ਅੱਛਾ, ਤੇ ਇਹ ਆ ਵੀ ਜਾਇਜ਼ ਹੀ ਦੇ ਦੇਣੀ ਹੈ ਹਨਾ ਆਪਾਂ। ਠੀਕ, ਇੱਕ ਵਾਰੀ ਇੱਧਰ ਨੂੰ ਕਰੋ, ਇਹਦਾ ਹਵਾਨਾ ਪਿੱਛੋਂ ਚੰਗੀ ਤਰ੍ਹਾਂ ਦਿਖਾਈਏ। ਹਵਾਨਾ ਜਿਹੜਾ ਘੱਟ ਦਿਖਾਇਆ ਗਿਆ ਇਹਦਾ। ਆਹ ਦੇਖ ਸਕਦੇ ਜੀ।
ਆਹ ਵੇਖੋ ਵੀਰ ਜੀ, ਠੰਡੀ ਸੀਲ ਬਿਲਕੁਲ।
ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ ਜੀ।